ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਇੰਟਰੋਡਿਊਸ ਕਰਾਉਣ ਦੇ ਲਈ ਇਹ ਸਭ ਤੋਂ ਵੱਡੀ ਸ਼ੁਰੂਆਤ ਸੀ। ਔਰ ਮੈਨੂੰ ਲੱਗਦਾ ਗਿੱਪੀ ਗਰੇਵਾਲ ਉਹਨਾਂ ਨੇ ਜ਼ਿੰਮੇਵਾਰੀ ਚੁੱਕੀ ਹੈ ਕਿ ਇੱਕ ਕ੍ਰੀਏਟਿਵ ਸਿਨੇਮਾ ਦੇ ਨਾਲ ਇੱਕ ਜ਼ਿੰਮੇਵਾਰ ਸਿਨੇਮਾ ਜਿਹਨੂੰ ਕਹਿ ਸਕਦੇ। ਲੱਗਦਾ ਕਿ ਇਹ ਫਿਲਮ ਦੁਬਾਰਾ ਤੋਂ ਸਾਡੀ ਸੋਚ ਤੇ ਪਹਿਰਾ ਦੇਣ ਵਾਲੀ ਫਿਲਮ ਹੈ। ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ ਤੇ ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਇਹ ਦੁਨੀਆ ਕਲਮੇ ਪੜ੍ਹਦੀ ਏ ਤੇ ਨਾ ਸਿਰ ਲੱਥਿਆ ਸਰਦਾਰਾਂ ਦੇ। ਮੈਨੂੰ ਲੱਗਦਾ ਕਿ ਜਿੱਥੇ ਪੰਜਾਬੀ ਫਿਲਮਾਂ ਦਾ ਜ਼ੋਨਰ ਪਹਿਲਾਂ ਹੀ ਬਹੁਤ ਵੱਡਾ ਸੀ, ਕਾਮੇਡੀ ਬਹੁਤ ਹੋਈਆਂ, ਬੜੇ ਡਿਫਰੈਂਟ ਤਰ੍ਹਾਂ ਦੀਆਂ ਫਿਲਮਾਂ ਹੋਈਆਂ, ਪਰ ਮੈਨੂੰ ਲੱਗਦਾ ਕਿ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਇੰਟਰੋਡਿਊਸ ਕਰਾਉਣ ਦੇ ਲਈ ਇਹ ਸਭ ਤੋਂ ਵੱਡੀ ਸ਼ੁਰੂਆਤ ਸੀ। ਔਰ ਮੈਨੂੰ ਲੱਗਦਾ ਗਿੱਪੀ ਗਰੇਵਾਲ ਉਹਨਾਂ ਨੇ ਜ਼ਿੰਮੇਵਾਰੀ ਚੁੱਕੀ ਹੈ ਕਿ ਇੱਕ ਕ੍ਰੀਏਟਿਵ ਸਿਨੇਮਾ ਦੇ ਨਾਲ ਇੱਕ ਜ਼ਿੰਮੇਵਾਰ ਸਿਨੇਮਾ ਜਿਹਨੂੰ ਕਹਿ ਸਕਦੇ ਆ, ਰਿਸਪਾਂਸੀਬਲ ਸਿਨੇਮਾ ਜਿਹੜਾ ਹੈ, ਜਿਹੜਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਯਾਦ ਰਹੇਗਾ, ਉਹ ਕੀਤਾ ਹੈ, ਉਹਦੀ ਸ਼ੁਰੂਆਤ ਕੀਤੀ ਹੈ। ਔਰ ਮੈਨੂੰ ਲੱਗਦਾ ਕਿ ਇਹ ਜਿਹੜੀ ਕੋਲੈਬੋਰੇਸ਼ਨ ਹੈ, ਇਹਦੇ ਨਾਲ ਇੱਕ ਤੇ ਦੇਖੋ ਨਾ ਵਰਲਡ ਵਾਈਡ ਹੋ ਗਿਆ ਧਰਮਾ ਪ੍ਰੋਡਕਸ਼ਨ, ਔਰ ਉਹਨਾਂ ਦਾ ਨੈਟਵਰਕ ਸਾਡੇ ਤੋਂ ਵੀ ਵੱਡਾ। ਸੋ ਅਸੀਂ ਪੰਜਾਬ ਤੋਂ ਬਾਹਰ ਇਹ ਦੱਸ ਸਕਦੇ ਹਾਂ, ਜਿੱਥੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਗਏ, ਜਿੱਥੇ ਜਿੱਥੇ ਸਿੱਖਾਂ ਬਾਰੇ ਜਾਣਿਆ ਸੁਣਿਆ ਜਾਂਦਾ, ਮੈਨੂੰ ਇਹ ਲੱਗਦਾ ਕਿ ਇਹ ਫਿਲਮ ਦੁਬਾਰਾ ਤੋਂ ਸਾਡੀ ਸੋਚ ਤੇ ਪਹਿਰਾ ਦੇਣ ਵਾਲੀ ਫਿਲਮ ਹੈ ਉਸ ਹਰ ਥਾਂ ਤੇ।
ਇੱਕ ਸ਼ੇਰ ਮੈਂ ਚਾਹੁੰਦਾ ਜੇ ਜ਼ਰੂਰ ਸੁਣਾ ਦਿਓ, ਕਿਉਂਕਿ ਤੁਹਾਡੇ ਜਿਹੜੇ ਬੋਲ ਨੇ ਉਹ ਹਰ ਇੱਕ ਦੇ ਵਿੱਚ ਜਾਨ ਪਾ ਦਿੰਦੇ ਨੇ, ਤਾਂ ਸਿੱਖੀ ਜਜ਼ਬੇ ਦੇ ਨਾਲ ਜੁੜਿਆ ਕੁਛ ਸ਼ੇਰ।
ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ ਤੇ ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਇਹ ਦੁਨੀਆ ਕਲਮੇ ਪੜ੍ਹਦੀ ਏ ਤੇ ਨਾ ਸਿਰ ਲੱਥਿਆ ਸਰਦਾਰਾਂ ਦੇ। ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਇੰਟਰੋਡਿਊਸ ਕਰਾਉਣ ਦੇ ਲਈ ਇਹ ਸਭ ਤੋਂ ਵੱਡੀ ਸ਼ੁਰੂਆਤ ਸੀ। ਔਰ ਮੈਨੂੰ ਲੱਗਦਾ ਗਿੱਪੀ ਗਰੇਵਾਲ ਉਹਨਾਂ ਨੇ ਜ਼ਿੰਮੇਵਾਰੀ ਚੁੱਕੀ ਹੈ ਕਿ ਇੱਕ ਕ੍ਰੀਏਟਿਵ ਸਿਨੇਮਾ ਦੇ ਨਾਲ ਇੱਕ ਜ਼ਿੰਮੇਵਾਰ ਸਿਨੇਮਾ ਜਿਹਨੂੰ ਕਹਿ ਸਕਦੇ। ਲੱਗਦਾ ਕਿ ਇਹ ਫਿਲਮ ਦੁਬਾਰਾ ਤੋਂ ਸਾਡੀ ਸੋਚ ਤੇ ਪਹਿਰਾ ਦੇਣ ਵਾਲੀ ਫਿਲਮ ਹੈ। ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ ਤੇ ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਇਹ ਦੁਨੀਆ ਕਲਮੇ ਪੜ੍ਹਦੀ ਏ ਤੇ ਨਾ ਸਿਰ ਲੱਥਿਆ ਸਰਦਾਰਾਂ ਦੇ। ਮੈਨੂੰ ਲੱਗਦਾ ਕਿ ਜਿੱਥੇ ਪੰਜਾਬੀ ਫਿਲਮਾਂ ਦਾ ਜ਼ੋਨਰ ਪਹਿਲਾਂ ਹੀ ਬਹੁਤ ਵੱਡਾ ਸੀ, ਕਾਮੇਡੀ ਬਹੁਤ ਹੋਈਆਂ, ਬੜੇ ਡਿਫਰੈਂਟ ਤਰ੍ਹਾਂ ਦੀਆਂ ਫਿਲਮਾਂ ਹੋਈਆਂ, ਪਰ ਮੈਨੂੰ ਲੱਗਦਾ ਕਿ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਇੰਟਰੋਡਿਊਸ ਕਰਾਉਣ ਦੇ ਲਈ ਇਹ ਸਭ ਤੋਂ ਵੱਡੀ ਸ਼ੁਰੂਆਤ ਸੀ। ਔਰ ਮੈਨੂੰ ਲੱਗਦਾ ਗਿੱਪੀ ਗਰੇਵਾਲ ਉਹਨਾਂ ਨੇ ਜ਼ਿੰਮੇਵਾਰੀ ਚੁੱਕੀ ਹੈ ਕਿ ਇੱਕ ਕ੍ਰੀਏਟਿਵ ਸਿਨੇਮਾ ਦੇ ਨਾਲ ਇੱਕ ਜ਼ਿੰਮੇਵਾਰ ਸਿਨੇਮਾ ਜਿਹਨੂੰ ਕਹਿ ਸਕਦੇ ਆ, ਰਿਸਪਾਂਸੀਬਲ ਸਿਨੇਮਾ ਜਿਹੜਾ ਹੈ, ਜਿਹੜਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਯਾਦ ਰਹੇਗਾ, ਉਹ ਕੀਤਾ ਹੈ, ਉਹਦੀ ਸ਼ੁਰੂਆਤ ਕੀਤੀ ਹੈ। ਔਰ ਮੈਨੂੰ ਲੱਗਦਾ ਕਿ ਇਹ ਜਿਹੜੀ ਕੋਲੈਬੋਰੇਸ਼ਨ ਹੈ, ਇਹਦੇ ਨਾਲ ਇੱਕ ਤੇ ਦੇਖੋ ਨਾ ਵਰਲਡ ਵਾਈਡ ਹੋ ਗਿਆ ਧਰਮਾ ਪ੍ਰੋਡਕਸ਼ਨ, ਔਰ ਉਹਨਾਂ ਦਾ ਨੈਟਵਰਕ ਸਾਡੇ ਤੋਂ ਵੀ ਵੱਡਾ। ਸੋ ਅਸੀਂ ਪੰਜਾਬ ਤੋਂ ਬਾਹਰ ਇਹ ਦੱਸ ਸਕਦੇ ਹਾਂ, ਜਿੱਥੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਗਏ, ਜਿੱਥੇ ਜਿੱਥੇ ਸਿੱਖਾਂ ਬਾਰੇ ਜਾਣਿਆ ਸੁਣਿਆ ਜਾਂਦਾ, ਮੈਨੂੰ ਇਹ ਲੱਗਦਾ ਕਿ ਇਹ ਫਿਲਮ ਦੁਬਾਰਾ ਤੋਂ ਸਾਡੀ ਸੋਚ ਤੇ ਪਹਿਰਾ ਦੇਣ ਵਾਲੀ ਫਿਲਮ ਹੈ, ਉਸ ਹਰ ਥਾਂ ਤੇ।
ਇੱਕ ਸ਼ੇਰ ਮੈਂ ਚਾਹੁੰਦਾ ਜੇ ਜ਼ਰੂਰ ਸੁਣਾ ਦਿਓ, ਕਿਉਂਕਿ ਤੁਹਾਡੇ ਜਿਹੜੇ ਬੋਲ ਨੇ ਉਹ ਹਰ ਇੱਕ ਦੇ ਵਿੱਚ ਜਾਨ ਪਾ ਦਿੰਦੇ ਨੇ, ਤਾਂ ਸਿੱਖੀ ਜਜ਼ਬੇ ਦੇ ਨਾਲ ਜੁੜਿਆ ਕੁਛ ਸ਼ੇਰ।
ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ ਤੇ ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਇਹ ਦੁਨੀਆ ਕਲਮੇ ਪੜ੍ਹਦੀ ਏ ਤੇ ਨਾ ਸਿਰ ਲੱਥਿਆ ਸਰਦਾਰਾਂ ਦੇ।